ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਜਿਹੜਾ ਦਿਨ ਹੈ ਉਹ ਵੀਰਵਾਰ ਹੈ, 30 ਤਰੀਕ ਹੈ। ਤੇ ਆਪਾਂ ਅੱਜ ਤੁਹਾਨੂੰ ਇੱਕ ਨਾ ਬੜੀ ਖਾਸ ਚੀਜ਼ ਵਿਖਾਉਂਦੇ ਆ, ਬੜੀ ਪੁਰਾਣੀ ਤੇ ਬੜੇ ਟਾਈਮ ਪਹਿਲਾਂ ਦੀ ਆ। ਤੇ ਮੰਮੀ ਨੇ ਉਹਨੂੰ ਰੈਨੋਵੇਟ ਕੀਤਾ। ਮੰਮੀ ਨੇ ਰੈਨੋਵੇਟ ਕਰਤਾ ਉਹਨਾਂ ਨੂੰ ਕਲਰ ਕਰਕੇ, ਹਨਾ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਮੰਮੀ ਦੇ ਦਾਜ ਦੀਆਂ ਚੀਜ਼ਾਂ, ਹਨਾ। ਚਲੋ ਆ ਜਾਓ। ਆ ਦੇਖੋ ਟਰੰਕ, ਇਹ ਹੈਗਾ ਮੰਮੀ ਦੀ ਵਰੀ ਦਾ ਟਰੰਕ, ਹਨਾ ਮੰਮੀ? ਇਹਨੂੰ ਮੰਮੀ ਨੇ ਰੰਗ ਕੀਤਾ। ਹਾਂ, ਤਾਂ ਸੁੱਕ ਗਿਆ ਇਹ। ਆ ਦੇਖੋ, ਮਿੱਟੀ ਲੱਗੀ ਪਈ ਮੰਮੀ ਇੱਥੇ। ਆ ਦੇਖੋ ਜੀ, ਇਹ ਹੈ ਟਰੰਕ ਮੰਮੀ ਦੀ ਵਰੀ ਦਾ। ਤੇ ਇਹਦਾ ਨਾ ਰੰਗ ਜਿਹਾ ਜਿਹੜਾ ਉਹ ਲੱਥ ਗਿਆ ਸੀ ਤੇ ਮੰਮੀ ਨੇ ਹੁਣ ਇਹਨੂੰ ਆਹ ਵਾਲਾ ਰੰਗ ਕਰਤਾ। ਮੰਮੀ ਨੇ ਸਾਰਿਆਂ ਨੂੰ ਇੱਕੋ ਜਿਹਾ ਰੰਗ ਕਰ ਲਿਆ। ਉੱਪਰੋਂ ਆਵੇ ਮਿੱਟੀ ਜਿਹੀ ਲੱਗ ਗਈ। ਉਹ ਖਣੀ ਪੱਕ ਹੀ ਗਈ ਜਮਾਂ ਹੀ ਮੈਨੂੰ ਲੱਗਦਾ ਆਹ।
ਇਹ ਉੱਥੇ ਕੰਧ ਜੀ ਨਾਲ।
ਕੰਧ ਨਾਲ, ਹਾਂ, ਲੱਗ ਗਿਆ। ਦੇਖੋ, ਮੰਮੀ ਦੀ ਵਰੀ ਦਾ ਟਰੰਕ ਆ ਇਹ। ਮੰਮੀ, ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਹੋ ਗਏ 42ਵਾਂ ਸਾਲ।
42 ਸਾਲ ਹੋ ਗਏ ਮੰਮੀ ਦੇ ਵਿਆਹ ਨੂੰ।
ਹੋ ਜਾਣੇ ਆ ਗਾਂਹ ਮਾਰਚ ਚ।
ਤੇ ਆ ਮੰਮੀ ਦੀ ਕੁਰਸੀਆਂ।
ਸਾਢੇ 41 ਹੋ ਗਏ।
ਲੋਹੇ ਦੀਆਂ ਇਹ, ਵਿੱਚੋਂ ਆ ਨਵਾਰ ਨਾਲ ਬੁਣੀਆਂ ਹੋਈਆਂ ਹਨਾ, ਨਵਾਰ ਨਾ।
ਫੇਰ ਟੁੱਟ ਗਈ ਵਿਚਾਰੀ, ਹੁਣ।
ਹਾਂ, ਨਵਾਰ ਨਾਲ ਬੁਣੀ ਵੀ ਆ ਇਹ। ਤੇ ਇਹਨੂੰ ਵੀ ਮੰਮੀ ਨੇ ਉਹ ਵਾਲਾ ਰੰਗ ਕਰਤਾ। ਇਹਨੂੰ ਪਹਿਲਾਂ ਨੀਲਾ ਜਿਹਾ ਰੰਗ ਹੁੰਦਾ ਸੀ। ਆਹ ਵੇਖੋ, ਐਵੇਂ ਦਾ ਰੰਗ ਸੀ ਪਹਿਲਾਂ ਨੀਲਾ ਇਹਨੂੰ। ਹੁਣ ਮੰਮੀ ਨੇ ਇਹਨੂੰ ਆਹ ਵਾਲਾ ਰੰਗ ਕਰਤਾ ਨਾਲ ਦਾ ਹੀ। ਇਹ ਮੰਮੀ ਦੇ ਦਾਜ ਦੀ ਆ, ਹਨਾ। ਲੋਹੇ ਦੀ ਕੁਰਸੀ, ਉਹ ਲੋਹੇ ਦੀਆਂ ਹੀ ਹੁੰਦੀਆਂ ਸੀ। ਤੇ ਇੱਕ ਆਹ ਉਦੋਂ ਮੰਜੇ, ਇਹ ਵੀ ਲੋਹੇ ਦੇ ਹੁੰਦੇ ਸੀ, ਹਨਾ। ਚਾਹੇ ਉਦੋਂ ਲੱਕੜ ਦੇ ਵੱਡੇ ਵੱਡੇ ਪਾਵਿਆਂ ਵਾਲੇ ਮੰਜੇ ਹੁੰਦੇ ਸੀ।
ਨਹੀਂ, ਉਦੋਂ ਤਾਂ ਮੁੜ ਕੇ ਆਹ ਦੇਣ ਲੱਗ ਗਏ ਆਪਣੀ ਬੁੱਢੀ ਦੇ ਵੀ।
ਤੇ ਇਹ ਮੰਮੀ ਦੇ ਮੰਜੇ ਆ ਦੇਖੋ। ਇਹ ਦੋ ਮੰਜੇ ਸੀ, ਇੱਕ ਤੇ ਪਲਾਈ ਲਾ ਲਈ ਹਨਾ ਆਪਾਂ।
ਹਾਂ।
ਇੱਕ ਤੇ ਪਲਾਈ ਲਾ ਲਈ ਡੈਡੀ ਵਾਸਤੇ, ਤੇ ਇਹ ਹੁਣ ਆਪਾਂ ਬੁਣ ਲਾਂਗੇ ਉਧਰ ਬੈਠਣ ਬੁੱਠਣ ਨੂੰ, ਚੱਲ ਕੰਮ ਆ ਜਾਇਆ ਕਰੂਗਾ। ਇਹ ਮੰਮੀ ਨੇ ਰੰਗ ਕਰ ਲਿਆ ਇਹਨੂੰ।
ਨਵਾਰ ਲਿਆਵਾਂਗੇ ਹੁਣ ਮੰਦਰ ਤੇ ਦਾਲੇ ਹੁਣ।
ਨਵਾਰ ਲਿਆ ਕੇ ਤੇ ਨਵਾਰ ਲਿਆ ਕੇ ਤੇ ਇਹਨੂੰ ਫਿਰ ਆਪਾਂ ਬੁਣਾਂਗੇ ਤੇ ਫਿਰ ਡਾਹ ਲਿਆ ਕਰਾਂਗੇ।
ਮੰਦਰ ਤੇ ਡਾਲੇ।
ਇਹ ਤਿੰਨੇ ਚੀਜ਼ਾਂ ਮੰਮੀ ਦੇ ਵਿਆਹ ਦੀਆਂ, 42 42 ਸਾਲ ਹੋ ਗਏ ਆ। ਇਹ ਲੋਹੇ ਦੇ ਮੰਜੇ ਦੋ ਸੀਗੇ, ਇੱਕ ਤੇ ਆਪਾਂ ਪਲਾਈ ਲਾ ਲਈ ਸੀ, ਉਹ ਡੈਡੀ ਦੇ ਥੱਲੇ ਹੁੰਦਾ ਵੀ ਡੈਡੀ, ਦੂਸਰਾ ਮੰਜਾ ਢਿੱਲਾ ਹੋ ਜਾਂਦਾ। ਤੇ ਆਹ ਕੁਰਸੀਆਂ ਵੀ ਦੋ ਸੀ, ਇੱਕ ਮੇਲਾ ਦੁਕਾਨ ਤੇ ਫਿਰਦੀ ਆ, ਹਨਾ?
ਅਜੇ ਉੱਥੇ ਲਿਆਵਾਂਗੇ।
ਹਾਂ, ਇਹ ਦੋ ਕੁਰਸੀਆਂ ਸੀ ਮੰਮੀ ਦੇ ਵਿਆਹ ਵੇਲੇ ਦੀਆਂ ਹੀ। ਇਹਨੂੰ ਮੰਮੀ ਨੇ ਰੰਗ ਕੀਤਾ, ਦੇਖੋ। ਤੇ ਇੱਧਰ ਟਰੰਕ, ਹੁਣ ਟੈਚੀ ਦਿੰਦੇ ਆ, ਪਹਿਲਾਂ ਟਰੰਕ ਹੀ ਹੁੰਦੇ ਸੀਗੇ। ਤੇ ਟਰੰਕ ਹੁੰਦੇ ਸੀ, ਫਿਰ ਟੈਚੀ ਆ ਗਏ ਕੱਪੜੇ ਵਾਲੇ।
ਵਧਗਾ ਸਗੋਂ ਟਰੰਕ ਟੈਚੀ ਸੀ ਹੁਣ।
ਹੁਣ ਟੈਚੀਆਂ ਦਾ ਵੀ ਬਦਲ ਗਿਆ, ਉਹ ਕੱਪੜੇ ਵਾਲੇ ਛੱਡ ਕੇ ਇੱਕ ਹੁਣ ਦੂਸਰੇ ਦੂਜੇ ਹੁੰਦੇ ਆ।
ਹੁਣ ਨੂੰ ਤਾਂ ਟੁੱਟ ਜਾਣੀ ਸੀ ਟੈਚੀ।
ਹੁਣ ਟੈਚੀ ਵੀ ਦੂਸਰੇ ਆਉਣ ਲੱਗ ਗਏ ਹੁਣ।
ਕਹਿੰਦੇ ਟੁੱਟ ਜਾਣੀ।
ਤੇ 42 ਸਾਲ ਹੋ ਗਏ ਇਹਦੇ 'ਚ ਮੰਮੀ ਦੀ ਵਰੀ ਸੀ, ਵੇਖੋ। ਇੰਨੇ ਸਾਲ ਪੁਰਾਣੀਆਂ ਚੀਜ਼ਾਂ ਇਹ।
ਸਾਂਭ ਕੇ ਰੱਖਿਆ।
ਦੇਖੋ।
ਤੇ ਉਹਨੇ ਪੈਣ ਤਾਂ ਪੂਰਾ।
ਹਾਂ, ਚਿੱਬ ਵੀ ਨਹੀਂ ਪੈਣ ਦਿੱਤਾ ਮੰਮੀ ਨੇ, ਮੈਂ ਭੋਰਾ ਵੀ ਐ ਸਾਂਭ ਕੇ ਰੱਖਿਆ ਇਹਨੂੰ। ਚਲੋ ਵੀ, ਹੁਣ ਬਾਹਰ ਦਾ ਮਾਹੌਲ ਵਿਖਾਉਂਦੇ ਹਾਂ ਅੱਜ।
ਰੰਗ ਵਿਚਾਰਿਆਂ ਨੂੰ ਪਹਿਲੀ ਵਾਰ ਜੁੜਿਆ।
ਹਾਂ, ਮੰਮੀ ਆਂਹਦੇ ਇਹਨੂੰ ਰੰਗ ਪਹਿਲੀ ਵਾਰ ਜੁੜਿਆ। ਹੁਣ ਨਾ ਟਾਈਮ ਨਾਲ ਹੀ ਐਂ ਲੱਗਣ ਲੱਗ ਜਾਂਦਾ ਜਿਵੇਂ ਹਨੇਰਾ ਹੋ ਗਿਆ। ਵੈਸੇ ਤਾਂ ਅੱਗ ਸਾਡੇ ਤਾਂ ਕਿਸੇ ਨੇ ਨਹੀਂ ਲਾਈ ਇੱਥੇ, ਪਰ ਜਿਵੇਂ ਆਵੇਂ ਸਾਹਮਣੇ ਬੱਦਲ ਬੱਦਲ ਜਿਹਾ ਲੱਗਦਾ ਰਹਿੰਦਾ ਹਨਾ, ਟਾਈਮ ਨਾਲ ਹੀ ਲੱਗ ਜਾਂਦਾ ਵੀ ਜਿਵੇਂ ਨਾ ਉਹ ਹੋ ਗਿਆ। ਤੇ ਇੱਕ ਨਾ ਅੱਜ ਆਪਾਂ ਤੁਹਾਨੂੰ ਵਲੌਗ 'ਚ ਇੱਕ ਦਵਾਈ ਵੀ ਦੱਸਦੇ ਹਾਂ, ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਹੁੰਦੇ ਆ। ਆਹ ਵੇਖੋ, ਐਂ ਲੱਗਦਾ ਰਹਿੰਦਾ ਜਿਵੇਂ ਧੂੰਆਂ ਧੂੰਆਂ ਜਿਹਾ ਤੇ ਧੁੰਦ ਧੁੰਦ ਜੀ, ਟਾਈਮ ਨਹੀਂ ਹਨੇਰਾ ਹਨੇਰਾ ਜਿਹਾ ਲੱਗਣ ਲੱਗ ਜਾਂਦਾ ਵੇਖੋ। ਤੇ ਇੱਕ ਆਪਾਂ ਤੁਹਾਨੂੰ ਅੱਜ ਦਵਾਈ ਦੱਸਾਂਗੇ, ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਹੁੰਦੇ ਆ ਨਾ, ਉਹਨਾਂ ਵਾਸਤੇ ਆ ਵੀ ਉਹਨਾਂ ਦੇ ਥਣ ਫਟ ਜਾਂਦੇ ਆ। ਪਸ਼ੂਆਂ ਦੇ ਆਮ ਹੀ ਹੁੰਦਾ ਵੀ ਥਣ ਫਟ ਜਾਂਦੇ ਆ, ਮੱਝਾਂ ਗਾਵਾਂ ਜੋ ਵੀ ਆ। ਤੇ ਉਹਨਾਂ ਵਾਸਤੇ ਆਪਾਂ ਇੱਕ ਦਵਾਈ ਬਣਾਵਾਂਗੇ ਅੱਜ, ਸੋ ਆ ਵੀ ਤੁਹਾਨੂੰ ਵਲੌਗ 'ਚ ਦਿਖਾਉਂਦੇ ਆ ਆਪਾਂ। ਚਲੋ ਆਜੋ, ਆਪਾਂ ਉਹ ਦਵਾਈ ਉਹ ਆਪਾਂ ਨਾ ਸ਼ਾਮ ਨੂੰ ਹੀ ਬਣਾਵਾਂਗੇ, ਪਰ ਆਪਾਂ ਉਦੋਂ ਚੁੱਲ੍ਹੇ 'ਤੇ ਅੱਗ ਮਚਾਵਾਂਗੇ, ਉਦੋਂ ਬਣਾਵਾਂਗੇ ਉਹ ਦਵਾਈ ਆਪਾਂ। ਹਰਿੰਦਰ ਹੋਣੀ ਉਧਰ ਹੋਮਵਰਕ ਕਰ ਰਹੇ ਸੀਗੇ। ਸੋ ਆਪਾਂ ਤੁਹਾਨੂੰ ਅੱਜ ਮੰਮੀ ਦੇ ਵਿਆਹ ਦਾ ਸਮਾਨ ਦਿਖਾਇਆ 42 ਸਾਲ ਪਹਿਲਾਂ ਦਾ। ਦੀਦੀ ਕੋਲ ਕਿਸੇ ਦੇ ਕੱਪੜੇ ਆਏ ਹੋਏ ਸੀਗੇ, ਉਹ ਕੱਪੜੇ ਸਟਿਚ ਕਰ ਰਹੇ ਆ।
ਹਰਿੰਦਰ ਜੀ ਹੋਮਵਰਕ ਕਰ ਰਹੇ ਨੇ ਆਪਣਾ, ਇਹ ਆਪਦੀ ਡਿਊਟੀ ਤੇ। ਇਹ ਕੰਮ ਸਭ ਤੋਂ ਜ਼ਰੂਰੀ ਆ ਹੈ ਨਾ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਕੱਪੜੇ ਬਣਾਉਣੇ, ਫਿਰ ਉਹ ਤਾਂ ਜ਼ਰੂਰੀ ਹੁੰਦੇ ਆ। ਅਤੇ ਚਲੋ ਆਪਾਂ ਹੁਣ ਜਦੋਂ ਸ਼ਾਮ ਨੂੰ ਆਪਾਂ ਰੋਟੀਆਂ ਪਕਾਉਣ ਵਾਸਤੇ ਚੁੱਲ੍ਹੇ 'ਚ ਅੱਗ ਮਚਾਈ ਨਾ, ਉਦੋਂ ਆਪਾਂ ਤੁਹਾਨੂੰ ਉਹ ਦਵਾਈ ਦੱਸਾਂਗੇ ਇੱਕ। ਪਸ਼ੂਆਂ ਦੇ ਆਮ ਹੀ ਆਪਣੇ ਥਣ ਫਟ ਜਾਂਦੇ ਆ, ਉਹਨਾਂ 'ਤੇ ਉਹ ਇੱਕ ਮਲ੍ਹਮ ਬਣਾਵਾਂਗੇ ਅਤੇ ਉਹ ਤੁਸੀਂ ਜਦੋਂ ਵੀ ਲਾਉਂਗੇ, ਇੱਕ ਟਾਈਮ ਹੀ ਲਾ ਕੇ ਤੁਸੀਂ ਦੇਖਿਓ ਵੀ ਉਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਇੱਕ ਟਾਈਮ ਲਾ ਕੇ ਹੀ ਪਤਾ ਲੱਗ ਜਾਂਦਾ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਦਵਾਈ ਬਣਾਉਣੀ। ਆਮ ਹੀ ਘਰਾਂ 'ਚ ਪਸ਼ੂ ਹੁੰਦੇ ਆਪਣੇ, ਮੱਝਾਂ ਗਾਵਾਂ, ਉਹਨਾਂ ਦੇ ਨਾ ਥਣ ਜਿਹੜੇ ਉਹ ਫਟ ਜਾਂਦੇ ਆ। ਸੋ ਆਪਾਂ ਉਹ 'ਤੇ ਬਹੁਤ ਸਾਰੀਆਂ ਟਿਊਬਾਂ ਲਾਉਂਦੇ ਆ, ਪਰ ਉਹ ਠੀਕ ਨਹੀਂ ਹੁੰਦੇ। ਸੋ ਉਹਦੇ ਲਈ ਆਪਾਂ ਇੱਕ ਦਵਾਈ ਬਣਾਉਣ ਲੱਗੇ ਆ। ਇਹ ਆਪਾਂ ਨਾ ਲੋਹੇ ਦੀ ਕੌਲੀ ਲਈ ਆ, ਲੋਹੇ ਦੀ ਆ, ਤੁਸੀਂ ਕੋਈ ਵੀ ਲੈ ਸਕਦੇ ਆ। ਅਸੀਂ ਹਰ ਵਾਰੀ ਇਹਦੇ 'ਚ ਹੀ ਬਣਾਉਂਦੇ ਆ। ਸੋ ਇਸੇ ਲਈ ਨਾ ਇਹ ਸਾਈਡਾਂ ਤੋਂ ਵੇਖੋ ਸਾੜੀ ਹੋਈ ਆ ਤੇ ਉਹ ਦਵਾਈ ਵੀ ਲੱਗੀ ਹੋਈ ਆ ਇਸ ਤਰ੍ਹਾਂ ਇਹਦੇ ਨਾਲ। ਆ ਦੇਖੋ, ਆਹ ਦੇਖੋ, ਇਸ ਤਰ੍ਹਾਂ ਦੀ ਇਹ ਦਵਾਈ ਬਣ ਜਾਂਦੀ, ਜਿਸ ਤਰ੍ਹਾਂ ਬੀਟਾਡੀਨ ਹੁੰਦੀ ਉਸ ਤਰ੍ਹਾਂ ਇਹ ਮੱਲਮ ਜਿਹੀ ਬਣ ਜਾਂਦੀ ਆ। ਆਪਾਂ ਇਹਨੂੰ ਆਪਣੇ ਵੀ ਜਦੋਂ ਕਿਤੇ ਸੱਟ ਲੱਗਦੀ ਆ, ਆਪਾਂ ਇਹਨੂੰ ਲਾ ਸਕਦੇ ਆ। ਸੋ ਸਭ ਤੋਂ ਪਹਿਲਾਂ ਅਸੀਂ ਹਰ ਵਾਰੀ ਇਹਦੇ 'ਚ ਹੀ ਸਾੜਦੇ ਆ। ਇਹ ਦਵਾਈ ਨੂੰ ਆਪਾਂ ਅੱਗ 'ਤੇ ਰੱਖ ਕੇ ਸਾੜਨਾ ਹੁੰਦਾ ਤੇ ਇਹਦੇ 'ਚ ਹੀ ਸਾੜਦੇ ਆ। ਇਸੇ ਲਈ ਆਪਾਂ ਲੋਹੇ ਦੀ ਕੌਲੀ ਤੇ ਭਾਰੀ ਕੌਲੀ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ। ਬਸ ਇੰਨਾ ਕੁ ਸਰ੍ਹੋਂ ਦਾ ਤੇਲ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚਾ ਹਲਦੀ ਪਾਵਾਂਗੇ। ਬਸ ਇਹ ਦੋ ਹੀ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ। ਤੇ ਹੁਣ ਆਪਾਂ ਇਹਨੂੰ ਨਾ ਚੁੱਲ੍ਹੇ 'ਚ ਅੱਗ ਬਾਲਦੇ ਹਾਂ, ਉੱਥੇ ਰੱਖ ਦਾਂਗੇ। ਜੇ ਤੁਸੀਂ ਇਹਨੂੰ ਗੈਸ 'ਤੇ ਸਾੜਨਾ ਚਾਹੁੰਦੇ ਹੋ ਤਾਂ ਉੱਥੇ ਵੀ ਬਿਲਕੁਲ ਸਲੋਅ 'ਤੇ ਕਰਕੇ ਇਹਨੂੰ ਸਾੜ ਸਕਦੇ ਆ, ਨਹੀਂ ਤਾਂ ਚੁੱਲ੍ਹੇ 'ਚ। ਆਪਾਂ ਚੁੱਲ੍ਹੇ 'ਚ ਅੱਗ ਬਾਲਦੇ ਹਾਂ ਰੋਜ਼, ਇਸ ਲਈ ਆਪਾਂ ਇਹਨੂੰ ਉੱਥੇ ਰੱਖ ਦਾਂਗੇ ਤੇ ਇਹਨੂੰ ਸਾੜਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹ ਜਦੋਂ ਵੀ ਆਪਣੇ ਪਸ਼ੂਆਂ ਦੇ ਥਣ ਫਟਦੇ ਉਹ 'ਤੇ ਆਪਾਂ ਲਾਈਏ ਤੇ ਇਹ ਮਤਲਬ ਇੱਕ ਦਿਨ ਤੁਸੀਂ ਲਾਉਂਗੇ ਇੱਕ ਟਾਈਮ, ਤੇ ਤੁਹਾਨੂੰ ਸ਼ਾਮ ਤੱਕ ਰਿਜ਼ਲਟ ਪਤਾ ਲੱਗ ਜੂ ਵੀ ਇਹਦਾ ਕੀ ਆ। ਹਾਂਜੀ, ਆਹ ਦੇਖੋ ਹਲਦੀ ਆਪਾਂ ਅੱਗ 'ਤੇ ਧਰਤੀ ਆ ਤੇ ਇਹਦੇ ਇਸ ਤਰ੍ਹਾਂ ਹੀ ਉਬਲ ਉਬਲ ਕੇ ਇਹਨੇ ਸੜ ਸੜ ਕੇ ਬਿਲਕੁਲ ਕਾਲੀ ਹੋ ਜਾਣਾ।
ਸਰ੍ਹੋਂ ਦੇ ਤੇਲ।
ਸਰ੍ਹੋਂ ਦੇ ਤੇਲ 'ਚ ਪਾਈ ਆ। ਸੋ ਇਹ ਬਿਲਕੁਲ ਜਮਾਂ ਮੱਲਮ ਬਣ ਜਾਂਦੀ ਆ ਤੇ ਇਹਨੂੰ ਜਦੋਂ ਆਪਾਂ ਮੰਨ ਲਓ ਸੁਬਾਹ ਦੇ ਟਾਈਮ ਥਣਾਂ 'ਤੇ ਲਾਇਆ ਤੇ ਸ਼ਾਮ ਤੱਕ ਤੁਸੀਂ ਖੁਦ ਦੇਖਿਓ ਰਿਜ਼ਲਟ ਇਹਦਾ ਕਿੰਨਾ ਵਧੀਆ ਮਿਲਦਾ। ਹੁਣ ਆਪਾਂ ਜਦੋਂ ਪੂਰੀ ਪੱਕ ਜੂਗੀ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆ ਦੇਖੋ ਆਪਾਂ ਜਿਹੜੀ ਦਵਾਈ ਧਰੀ ਸੀਗੀ ਉਹ ਬਣ ਗਈ ਆ, ਬਣ ਕੇ ਤਿਆਰ ਹੋ ਗਈ। ਤੇ ਇਹ ਬਿਲਕੁਲ ਹੀ ਹੈ ਦੇਖੋ ਸੜ ਸੜ ਕੇ ਤੇ ਬਲੈਕ ਬਲੈਕ, ਇਹ ਆਹ ਦੇਖੋ ਕਾਲੀ ਮੱਲਮ ਬਣ ਗਈ ਹੈ ਇਹ। ਸੋ ਇਹ ਜਦੋਂ ਵੀ ਆਪਣੇ ਪਸ਼ੂਆਂ ਦੇ ਥਣ ਫਟਦੇ ਆ ਤੇ ਆਪਾਂ ਉਹਨਾਂ ਤੇ ਲਾ ਸਕਦੇ ਆ। ਅਸੀਂ ਜ਼ਿਆਦਾਤਰ ਇਹੀ ਲਾਉਂਦੇ ਆ, ਇਹੀ ਵਰਤਦੇ ਆ। ਜੇ ਆਪਾਂ ਸੁਬਾਹ ਧਾਰ ਚੋ ਕੇ ਇਹ ਲਾਉਂਦੇ ਆ, ਮੰਨ ਲਓ ਇਹ ਦਵਾਈ, ਤੇ ਸ਼ਾਮ ਤੱਕ ਜਦੋਂ ਆਪਾਂ ਧਾਰ ਚੋਣੀ ਹੁੰਦੀ ਆ, ਆਪਾਂ ਨੂੰ ਪੂਰਾ ਇਹਦਾ ਰਿਜ਼ਲਟ ਮਿਲਦਾ, ਥਣ ਬਿਲਕੁਲ ਉਹ ਹੋ ਜਾਂਦੇ ਆ। ਦੇਖੋ ਇਹ ਜਦੋਂ ਆਪਣੇ ਕੋਈ ਕੱਟ ਵਗੈਰਾ ਲੱਗ ਜਾਂਦਾ, ਉਦੋਂ ਵੀ ਆਪਾਂ ਇਹ ਲਾ ਸਕਦੇ ਆ, ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਆਪਾਂ ਥਣਾਂ 'ਤੇ ਕੋਈ ਵੀ ਟਿਊਬ ਵਗੈਰਾ ਵਰਤਦੇ ਹਾਂ, ਉਹਦੇ 'ਚ ਕੈਮੀਕਲ ਹੁੰਦਾ, ਸੋ ਉਹਦੇ ਤੋਂ ਚੰਗਾ ਕਿ ਆਪਾਂ ਇਹ ਵਰਤ ਲਈਏ, ਬਹੁਤ ਵਧੀਆ ਹੁੰਦੀ ਆ। ਸੋ ਜੇ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਤੁਹਾਡੇ ਤੱਕ ਪਹੁੰਚ ਸਕੇ। ਤੇ ਇਹ ਵਾਲੀ ਦਵਾਈ ਜੇ ਤੁਹਾਡੇ ਇਹ ਪ੍ਰੋਬਲਮ ਹੈਗੀ ਆ ਪਸ਼ੂਆਂ ਨੂੰ ਥਣਾਂ ਦੀ, ਤੇ ਤੁਸੀਂ ਬਣਾ ਕੇ ਜ਼ਰੂਰ ਲਾਇਓ। ਤੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨਵੇਂ ਵਲੋਗ ਨਾਲ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।